ਹਾਂਜੀ, ਜਿਹੜੀ ਮੈਂ ਅੱਜ ਗੱਲ ਕਰਨ ਜਾ ਰਿਹਾ ਨਾ, ਇਹਦੇ ਵਿੱਚੋਂ ਬਹੁਤ ਵੱਡੀ ਸਿੱਖਿਆ ਮਿਲਦੀ ਆ। ਜਿਹੜੇ ਅੱਜ ਇੱਕ ਉਹਨਾਂ ਲਈ ਨਸੀਹਤ ਆ ਇਹ, ਜਿਹੜੇ ਅੱਜ ਛੱਡ ਕੇ ਭੱਜ ਰਹੇ ਆ ਪੰਜਾਬ ਨੂੰ, ਜਾਂ ਜਿਹੜੇ ਕਹਿੰਦੇ ਪੰਜਾਬ 'ਚ ਕੰਮ ਨਹੀਂ, ਪੰਜਾਬ 'ਚ ਰੁਜ਼ਗਾਰ ਨਹੀਂ। ਤਾਂ ਇਹ ਬੰਦਾ ਅੱਜ ਆਇਆ, ਨਾਂ ਦੱਸ ਤੇਰਾ ਪਹਿਲਾਂ।
ਦਿਨੇਸ਼ ਕੁਮਾਰ ਹੈ ਮੇਰਾ ਨਾਂ, ਤੇ ਸ਼ੀਸ਼ੇ ਦੀ ਦੁਕਾਨ ਹੈ, ਰਾਧਾ ਆਰਟ ਗਲਾਸ, ਬੱਸ ਸਟੈਂਡ ਦੇ ਕੋਲ ਹੀ ਹੈ ਜਮਾਂ।
ਰਾਮਪੁਰੇ।
ਰਾਮਪੁਰੇ, ਹਾਂਜੀ।
ਤੂੰ ਪਿੱਛਾ ਕਿੱਥੋਂ ਦਾ ਤੇਰਾ?
ਮੈਂ ਬਿਹਾਰ ਤੋਂ ਹਾਂ। 18 ਸਾਲ ਪਹਿਲਾਂ, 17-18 ਸਾਲ ਪਹਿਲਾਂ ਮੈਂ ਇੱਥੇ ਆਇਆ ਸੀ ਲੁਧਿਆਣੇ। ਲੁਧਿਆਣੇ ਆ ਕੇ ਕੰਮ ਸਿੱਖ ਕੇ ਫਿਰ ਇੱਥੇ ਆਇਆ। ਤੇ ਇੱਥੇ ਆਪਦੀ ਦੁਕਾਨ ਖੋਲ੍ਹੀ ਹੋਈ ਹੈ ਤੇ ਸਾਡੇ ਕੋਲ ਅੱਠ ਨੌ ਮੁੰਡੇ ਕੰਮ ਕਰਦੇ ਆ ਤੇ ਆਪਦੀ ਦੁਕਾਨ ਹੈ, ਆਪਦੀ ਰਿਹਾਇਸ਼ ਹੈ, ਆਪਦੀ ਘਰ ਹੈ ਤੇ ਸਭ ਕੁਝ ਬਹੁਤ ਵਧੀਆ ਤੇ ਸਭ ਕੁਝ ਹੈਗਾ ਇੱਥੇ, ਕੋਈ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਆਪਦਾ ਘਰ ਹੈ।
ਆਪਦਾ ਘਰ ਹੈ, ਹਾਂਜੀ, ਬਿਲਕੁਲ, ਬਿਲਕੁਲ।
ਅੱਛਾ, ਇਹਨੇ 18 ਸਾਲ ਚ ਟਿਕਟ ਲੈ ਕੇ ਆਇਆ ਬਿਹਾਰ ਤੋਂ।
ਬਿਲਕੁਲ ਜੀ, ਬਿਲਕੁਲ।
ਟਿਕਟ ਲੈ ਕੇ ਲੁਧਿਆਣੇ ਟਿਕਿਆ, 18 ਸਾਲਾਂ ਚ ਆਪਣਾ ਸ਼ਹਿਰ ਚ ਜਿੱਥੇ ਕਰੋੜਾਂ ਰੁਪਏ ਦੀ ਜਗ੍ਹਾ, 20 ਬਾਈ 30 ਦੀ ਦੁਕਾਨ ਹੈ ਇਹਦੀ, ਆਪਣਾ ਘਰ ਹੈ। ਗੱਡੀ ਕਿਹੜੀ ਹੈ ਤੇਰੇ ਕੋਲ?
ਅਲਟਰੋਜ਼ ਹੈ।
ਆਹ ਬਾਹਰ ਖੜੀ।
ਹਾਂਜੀ, ਹਾਂਜੀ, ਹਾਂ।
ਕਿੰਨੇ ਦੀ ਹੈ?
8.5 ਲੱਖ ਦੀ।
8.5 ਲੱਖ ਦੀ ਗੱਡੀ ਹੈ। ਆ ਮੋਬਾਈਲ ਵੀ ਮਹਿੰਗਾ ਵੀ ਫਿਰਦਾ ਲੱਗਦਾ।
ਹਾਂਜੀ, ਹਾਂਜੀ, ਹਾਂ।
ਕਿੰਨੇ ਦਾ ਇਹ?
2 ਲੱਖ ਦਾ ਮੋਬਾਈਲ ਹੈ।
2 ਲੱਖ ਦਾ?
ਹਾਂਜੀ, ਹਾਂਜੀ।
ਆ ਦੇਖ, 2.5 ਲੱਖ ਦਾ ਮੋਬਾਈਲ ਵੀ ਹੈ। ਬੈਂਕ 'ਚ ਵੀ ਹੋਣਗੇ?
ਹਾਂਜੀ, ਬਿਲਕੁਲ ਜੀ, 5-7 ਲੱਖ ਰੁਪਏ ਬੈਂਕ 'ਚ ਵੀ ਹੈਗਾ ਜੀ।
5-7 ਲੱਖ ਰੁਪਇਆ ਬੈਂਕ 'ਚ ਪਿਆ। ਉਰੇ ਆਓ ਕਾਲੀ, ਉਰੇ ਆਓ, ਆਇਓ, ਆਇਓ, ਉਰੇ ਖੜ ਜਾ, ਉਰੇ ਆਓ, ਉਰੇ ਆਓ ਭੱਜ ਕੇ। ਆਇਓ ਜੀ ਭਾਈ। ਅੱਛਾ, ਗੱਲ ਹੁਣ ਆਪਾਂ ਇਹ ਕਰਨੀ ਆ ਵੀ ਸਾਡੇ ਬੰਦਿਆਂ ਨੂੰ ਕੀ ਬਿਮਾਰੀ ਪੈ ਰਹੀ ਆ। ਜਿਹੜੇ ਬੰਦੇ ਸਾਡੇ ਆਹ ਖੜੇ ਨੇ, ਆਹ ਗੱਗੀ ਖੜਾ, ਆਹ ਖੜਾ, ਆਹ ਖੜੇ ਨੇ, ਕਹਿੰਦੇ ਮੁੰਡਾ ਮਿਸਤਰੀ ਦਾ ਕੰਮ ਕਰਦਾ, ਆਹ ਆ ਜਾ। ਇਹਨਾਂ ਨੂੰ ਪੁੱਛ ਲੈਂਦੇ ਆ ਵੀ ਇਹਨਾਂ ਨੇ, ਗੱਗੀ ਤੂੰ ਦੱਸ ਦੇ, ਜਦ ਤੈਨੂੰ ਜ਼ਿਆਦੇ ਹੋ ਗਿਆ ਸਮਾਂ, ਤੂੰ ਕੋਈ ਕਮਰਾ ਖੜਾ ਕੀਤਾ? ਕੈ ਸਾਲ ਹੋ ਗਏ ਤੈਨੂੰ?
ਮੈਨੂੰ 8-9 ਸਾਲ ਹੋ ਪਿੰਡ ਆਏ ਨੂੰ।
ਨਹੀਂ, ਇਹਨੂੰ ਕੰਮ ਕਰਦੇ ਨੂੰ?
ਕੰਮ ਤਾਂ ਬਹੁਤ ਕਰਦੇ ਨੇ।
ਦਿਹਾੜੀ ਵੀ ਕਰਦਾ ਹਨਾ?
ਦਿਹਾੜੀ ਕਰਦਾ।
ਤੂੰ ਕੋਈ ਕਮਰਾ, ਤੇਰੇ ਉਹੀ ਪਿਓ ਪਾ ਗਿਆ ਜਿਹੜਾ ਪਾ ਗਿਆ, ਉਦੋਂ ਬਾਅਦ ਇੱਟ ਨਹੀਂ ਉੱਥੇ ਲੱਗੀ।
ਉਦੋਂ ਬਾਅਦ ਇੱਟ ਨਹੀਂ ਲੱਗੀ।
ਤੇ ਇੱਟ ਲੱਗੀ ਕਿਉਂ ਨਹੀਂ, ਇਹਦਾ ਕਾਰਨ ਦੱਸ ਕੀ ਹੈ?
ਬਸ ਆਹੀ ਚਲਾਈ, ਮਹਿੰਗਾਈ ਬੜੀ ਹੈ ਬਈ।
ਨਹੀਂ, ਇਹ ਵੀ ਤਾਂ ਮਹਿੰਗਾਈ 'ਚ ਹੀ ਹੈ, ਇਹ ਵੀ ਉਸੇ 'ਚ ਮਹਿੰਗਾਈ 'ਚ ਹੈ।
ਆਪਣੇ ਥੋੜੇ ਹੋਸੇ ਹੋ ਜਾਂਦੇ ਆ।
ਨਹੀਂ, ਉਸੇ ਨਹੀਂ, ਯਾਨੀ ਆਪਾਂ ਕੰਮ ਨਹੀਂ ਸਿੱਖਿਆ। ਇਹਦਾ ਕਹਿਣ ਦਾ ਭਾਵ ਮੈਂ
ਮਿਹਨਤ, ਹਾਂ, ਨਹੀਂ,
ਮਿਹਨਤ ਬਹੁਤ ਕਰਦੇ, ਇਹੋ ਜਿਹੀ ਗੱਲ ਨਹੀਂ। ਆਪਾਂ ਉੱਥੇ ਹੀ ਖੜੇ ਆ। ਜ਼ਿਮੀਂਦਾਰ ਦੇ ਦਿਹਾੜੀ ਵਗ ਗਈ, ਸਪਰੇਅ ਕਰ ਜਾਂਦੇ, ਰੇਹ ਸੱਟਿਆਂ ਦਾ, ਹਨਾ, ਕਿਸੇ ਮਿਸਤਰੀ ਨਾਲ ਲੱਗ ਗਏ। ਇਹ ਤੂੰ ਐਂ ਦੇਖ ਲੈ ਬਈ ਦਿਨੇਸ਼, ਉਹ ਦਿਨੇਸ਼।
ਇੱਕ ਮਿੰਟ, ਦੁਬਾਰਾ।
ਫੋਨ ਕੱਟ। ਜਿੰਨੀਆਂ ਰੇਹੜੀਆਂ ਨੇ ਰਾਮਪੁਰੇ, ਆਪਾਂ ਸੂਏ ਤੋਂ ਉਰੇ ਉੱਤਰ ਜਾਂਦੇ ਆ, ਆਪਾਂ ਪਰੇ ਬੱਸ ਅੱਡੇ ਤੱਕ ਚਲੇ ਜਾਂਦੇ ਆ। ਜੇ 400 ਰੇਹੜੀ ਆ, 398 ਰੇਹੜੀਆਂ ਯੂਪੀ ਬਿਹਾਰ ਵਾਲਿਆਂ ਦੀਆਂ। ਚਾਹੇ ਉਹ ਚਾਹ ਦੀ ਹੈ, ਚਾਹੇ ਉਹ
ਕਾਸੇ ਦੇ ਵੀ ਲੈ ਲਿਓ।
ਕਾਸੇ ਦੀ ਆ, ਫਲਾਂ ਦੀ ਆ, ਚਾਹ ਦੀ ਆ, ਚਾਹੇ ਆਹ ਜਿਹੜੇ ਜੋ ਬਰਗਰ ਬੁਰਗਰ, ਛੋਲੇ ਭਟੂਰੇ ਜੋ ਵੀ ਹੈ, ਸਾਰੀਆਂ ਰੇਹੜੀਆਂ ਉਹਨਾਂ ਦੀਆਂ।
ਜੋ ਵੀ ਹੈ, ਹਾਂਜੀ।
ਤੇ ਹਰ ਇੱਕ ਰੇਹੜੀ ਵਾਲੇ ਕੋਲੇ ਬੈਂਕ 'ਚ ਵੀ 5-10 ਲੱਖ ਰੁਪਈਆ ਪਿਆ ਤੇ 2000 ਰੁਪਈਆ ਦਿਹਾੜੀ, 2000 ਰੁਪਈਆ ਦਿਹਾੜੀ ਪਾਉਂਦੇ ਆ ਉਹ।
ਹਾਂਜੀ,
ਆਪਣੇ ਬੰਦੇ ਪਤਾ ਨਹੀਂ ਜਿੰਨਾ ਕੰਮ ਹੈ ਆ, ਟਾਈਲਾਂ ਦਾ ਲੈ ਲਾ, ਪੀਓਪੀ ਦਾ ਲੈ ਲਾ, ਜਿੰਨਾ ਲੱਕੜ ਦਾ ਲੈ ਲਾ, ਹੁਣ ਤਾਂ ਆਹ ਸ਼ੀਸ਼ੇ ਦਾ ਕੰਮ ਤੁਸੀਂ ਕਰ ਰਹੇ ਹੋ, ਸਾਰਾ ਕੰਮ ਇਹਨਾਂ ਕੋਲੇ ਆ। ਤੇ ਇਹ ਤੂੰ ਐਂ ਲਾ ਲਾ ਵੀ ਮੰਨ ਕੇ ਚਲੋ ਠੇਕੇਦਾਰ ਆ, ਸੱਤ ਅੱਠ ਬੰਦੇ ਕਹਿੰਦਾ ਮੇਰੇ ਥੱਲੇ ਕੰਮ ਕਰਦੇ ਆ। 18 ਸਾਲਾਂ 'ਚ ਜਿਹੜੇ ਬੰਦੇ ਨੇ ਆ ਕੇ, ਜਿਹਦੇ ਪੱਲੇ ਇੱਕ ਟਿਕਟ ਜੋਗਰਾ 100 ਰੁਪਈਆ ਸੀਗਾ ਤੇ ਸਿਰ ਤੇ ਸੱਤ ਨਹੀਂ ਸੀ, ਪਾਉਣ ਨੂੰ ਲੀੜੇ ਨਹੀਂ ਸੀਗੇ, ਉਹ ਬੰਦੇ ਨੇ ਆ ਕੇ 18 ਸਾਲ ਕਰੋੜਾਂ ਰੁਪਏ ਦੀਆਂ ਦੁਕਾਨਾਂ ਲੈ ਕੇ, ਘਰ ਲੈ ਕੇ, ਤੇ ਆਪਣੇ ਬੰਦੇ ਨੂੰ ਕਿਹੜੀ ਗੋਲੀ ਵੱਜੀ? ਕਦੇ ਸੋਚੀ ਗੱਲ ਇਹ? ਨੇੜੇ ਆ ਜਾਓ, ਨੂੰ ਆ ਜਾਓ। ਆਪਾਂ ਕਿਉਂ ਇਸ ਤਰ੍ਹਾਂ, ਮੈਨੂੰ ਦੱਸੋ ਵੀ ਆਪਣਾ ਕਿਉਂ ਨਹੀਂ ਆਪਾਂ ਕਾਮਯਾਬ ਹੋ ਸਕਦੇ? ਆਪਾਂ ਕੀ ਕਰਨ ਲੱਗ ਗਏ? ਪਹਿਲੇ ਗੱਲ ਤਾਂ ਚਿੱਟੀ ਜਿਹੀ ਗੋਲੀ ਖਾਣ ਲੱਗ ਗਏ ਜਾਂ ਚਿੱਟਾ ਪੀਣ ਲੱਗ ਗਏ। ਆਹ ਕਹਿੰਦਾ ਕੂਲ ਲਿਪ ਹੀ ਲਾਉਂਦਾ, ਕੂਲ ਲਿਪ ਤੋਂ ਗਾਹਾਂ ਵਧੂਗਾ ਫਿਰ ਇਹ। ਆਪਾਂ ਉਧਰ ਨੂੰ ਬੋਲੇ। ਆਪਣੇ ਪਿੰਡ ਤੂੰ ਦੇਖ ਲੈ ਕਿੰਨੀ ਗਰੀਬ ਜਨਤਾ ਜਿਹੜੀ ਹੈਗੀ ਆ, ਜਿੰਨੇ ਦਿਹਾੜੀ ਜਾਂਦੇ, ਕਿੰਨੇ ਗੋਲੀ ਵਾਲੇ ਤੇ ਕਿੰਨੇ ਚਿੱਟੇ ਵਾਲੇ।
ਨਸ਼ੇ ਵਾਲੇ ਹੀ ਹੋਣਗੇ।
ਹੈਂ?
ਹਾਂ।
ਤੇ ਇਹ ਤੂੰ ਦੱਸ ਦੇ ਬਾਈ, ਯੂਪੀ, ਬਿਹਾਰ, ਬੰਗਾਲ ਦਾ ਤੂੰ ਦੱਸ ਦੇ, ਤੁਹਾਡੇ ਭਾਈਚਾਰੇ ਚੋਂ ਬੰਦਾ ਚਿੱਟਾ ਪੀਂਦਾ?
ਨਹੀਂ, ਕੋਈ ਨਹੀਂ।
ਕੋਈ ਗੋਲੀ ਖਾਂਦਾ?
ਮੈਨੂੰ ਤਾਂ ਇਹ ਨਹੀਂ ਪਤਾ ਚਿੱਟਾ ਹੁੰਦਾ ਕੀ ਹੈ, ਮੈਨੂੰ ਅਜੇ ਤੱਕ ਇਹ ਨਹੀਂ ਪਤਾ।
ਦੇਖੋ, ਇਹ ਬੰਦੇ ਇੰਨੇ ਕਾਮਯਾਬ ਹੋਣ ਦਾ ਕਾਰਨ। ਦੂਜੀ ਗੱਲ, ਜਿਹੜੇ ਕਹਿੰਦੇ ਆ ਜੀ ਇੱਥੇ ਕੁਝ ਨਹੀਂ ਪੰਜਾਬ 'ਚ, ਤੂੰ ਦੱਸ ਪੰਜਾਬ 'ਚ ਕੀ ਹੈ?
ਬਹੁਤ ਕੁਝ ਹੈ ਪੰਜਾਬ 'ਚ ਜੀ, ਪੰਜਾਬ 'ਚ ਇੰਨਾ ਕੁਝ ਹੈ। ਮੈਂ ਕੁਝ ਵੀ ਨਹੀਂ ਲੈ ਕੇ ਆਇਆ ਥਾ, ਅੱਜ ਮੇਰੇ ਕੋਲ ਸਭ ਕੁਝ ਹੈ। ਦੇਖੋ, ਕਿਸੇ ਚੀਜ਼ ਦਾ ਕੋਈ ਅੰਤ ਹੈ ਨਹੀਂ, ਪਰ ਜਿੰਨਾ ਚਾਹੀਦਾ ਇੱਕ ਬੰਦੇ ਨੂੰ, ਇੰਨਾ ਸਭ ਕੁਝ ਮੈਨੂੰ ਇੱਥੇ ਮਿਲਿਆ ਤੇ ਸਭ ਕੁਝ ਹੈ। ਲੋਕ ਉਹੀ ਕੈਨੇਡਾ ਕੁਨਾਡਾ ਭੱਜੀ ਜਾਂਦੇ, ਇੱਥੇ ਸਭ ਕੁਝ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਬਸ ਮਿਹਨਤ ਕਰੇ, ਜਿੰਨਾ ਮਿਹਨਤ ਕਰ ਜਾ ਕੇ ਬੰਦਾ ਉੱਥੇ ਕਰਦਾ, ਉੱਥੇ ਇੰਨਾ ਮਿਹਨਤ ਇੱਥੇ ਕਰੇ ਨਾ, ਤਾਂ ਉਸ ਤੋਂ ਜ਼ਿਆਦਾ ਕਮਾਈ ਕਰ ਸਕਦਾ, ਨਾਲ ਆਪਣੇ ਮਾਂ ਪਿਓ ਦੇ ਨਾਲ ਰਹਿ ਕੇ। ਕਿਤੇ ਹੁਣ ਕੱਲਾ ਜਾ ਕੇ ਉੱਥੇ ਰਹਿਣਾ ਕਰਨਾ ਬਹੁਤ ਮੁਸ਼ਕਿਲ।
ਤੁਸੀਂ ਪੰਜਾਬ ਕਿੰਨੇ ਚਿਰ ਚ ਦੱਬ ਲਓਗੇ?
ਇਹ ਤਾਂ ਦੇਖੋ, ਇਹ ਤਾਂ ਆਪਣੇ ਇੰਡੀਆ 'ਚ ਆਪਾਂ ਜਿੱਥੇ ਮਰਜ਼ੀ ਰਹਿ ਸਕਦੇ, ਜਿੱਥੇ ਮਰਜ਼ੀ ਕੰਮ, ਜਿੱਥੇ ਵੀ ਕੰਮ ਕਰਾਂਗੇ। ਉੱਥੇ ਤਾਂ ਮੈਂ ਵੀ ਆਪਦੇ ਪਿੰਡ 'ਚ ਜ਼ਿਆਦਾ ਮਿਹਨਤ ਕਰਦਾ, ਤਾਂ ਅੱਜ ਉੱਥੇ ਵੀ ਮੈਂ ਕੰਮ ਹੈ, ਪਰ ਮੈਨੂੰ ਇੱਥੇ ਸਿਸਟਮ ਬਣਿਆ ਸੀ, ਮੈਂ ਇੱਥੇ ਆ ਕੇ, ਮੇਰੇ ਰਿਸ਼ਤੇਦਾਰ ਥੱਲੇ ਰਹਿੰਦਾ ਸੀ, ਮੈਂ ਲੈ ਆਇਆ।
ਤੂੰ ਇਹ ਦੇਖ, ਪੰਜਾਬ ਦੀ ਇੱਕੋ ਇੱਕ ਧਰਤੀ ਹੈ।
ਬਿਲਕੁਲ ਜੀ, ਬਿਲਕੁਲ।
ਜਿਹੜੀ ਪੂਰੇ ਭਾਰਤ ਦੇ ਲੋਕਾਂ ਨੂੰ ਸਾਂਭਦੀ ਹੈ।
ਬਿਲਕੁਲ ਜੀ, ਬਿਲਕੁਲ।
ਰੋਟੀ ਦਿੰਦੀ ਹੈ, ਰੁਜ਼ਗਾਰ ਦਿੰਦੀ ਹੈ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਤੇ ਇਹ ਸਾਡੇ ਵਾਲਿਆਂ ਨੂੰ ਲੱਗੀ ਹੈ ਬਾਹਰ ਦੀ ਅੱਗ, ਤੇ ਜਾਂ ਸਾਡੇ ਵਾਲੇ ਆ ਖੜੇ ਆ ਤੇਰੇ ਸਾਹਮਣੇ ਆ। ਇਹ ਆਥਣ ਨੂੰ 300-400 ਰੁਪਈਆ ਕਮਾਉਂਦੇ ਆ, 100-150 ਖਾ ਜਾਂਦੇ ਆ, ਵਿੱਚੋਂ ਗੋਲੀ ਗੱਟਾ ਖਾ ਜਾਂਦੇ ਆ, ਤੇ ਬਚਦਾ 200 ਰੁਪਈਆ। ਉਹ ਤੁਹਾਨੂੰ ਪਤਾ ਵੀ ਮਹਿੰਗਾਈ ਇੰਨੀ ਹੈ, ਰੁਜ਼ਗਾਰ ਹੀ ਨਹੀਂ, ਆਪਣਾ ਬੰਦੇ ਕੋਲ ਰਾਸ਼ਨ ਹੀ ਨਹੀਂ ਪੂਰਾ ਹੁੰਦਾ, ਹੈ ਨਾ। ਇਹ ਜਿਹੜੀ ਤਰਾਸਦੀ ਆ ਪੰਜਾਬ ਦੀ, ਬਦਕਿਸਮਤੀ ਆ ਪੰਜਾਬ ਦੀ ਯਾਰ, ਕਿ ਅਸੀਂ ਕਿਉਂ ਨਹੀਂ ਕਦੇ ਇੱਧਰ ਨੂੰ ਅਕਲ ਨੂੰ ਹੱਥ ਮਾਰੋਗੇ, ਕਦੇ ਇਹ ਕੰਮਾਂ ਤੇ ਜਾਓਗੇ ਵੀ ਅਸੀਂ ਵੀ ਰੇਹੜੀਆਂ ਲਾ ਲਈਏ? ਹੁਣ ਆਹ ਇੱਕ ਚੰਦ ਕਿੱਧਰ ਗਿਆ ਹੋਇਆ ਚੰਦ?
ਜਾਂਦਾ ਏ, ਕੱਲ੍ਹ ਵਾਲੀ ਗੱਲ ਉਰੇ ਆ ਬੱਸ। ਉਰੇ ਆ। ਕੱਲ੍ਹ ਗੁਰਦਿੱਤ ਕਹਿੰਦਾ, ਉਹਨੇ ਕੱਲ੍ਹ ਸੁਣ ਲਾ। ਕਹਿੰਦਾ ਸਾਡੇ ਵਾਲੇ ਪਤਾ ਕੀ ਕਰਦੇ ਜੀ? ਕਹਿੰਦਾ ਜਦੋਂ ਅਸੀਂ ਕਹਿੰਦਾ ਸੀਜ਼ਨ ਲਾ ਲਈਏ ਕਿਸੇ ਵੀ ਕੰਮ ਦਾ, ਮੰਨ ਲਾ ਇੱਥੇ ਪੱਲੇਦਾਰੀ ਚ ਲਾ ਲਈਏ ਜਾਂ ਝੋਨਾ ਲਾ ਲਈਏ। ਕਹਿੰਦਾ ਜੇ 10,000 ਰੁਪਈਆ ਹੋ ਜਾਏ ਨਾ ਜੇਬ 'ਚ, ਕਹਿੰਦਾ ਫਿਰ ਉਸ ਤੋਂ ਬਾਅਦ 2 ਮਹੀਨੇ ਕੰਮ ਨਹੀਂ ਕਰਦੇ। ਵੀ ਹੁਣ ਬਹੁਤ ਹੋ ਗਿਆ, ਪਹਿਲਾਂ ਖਾ ਲਈਏ, ਨਿਬੇੜ ਲਈਏ।
ਫੇਰ ਲੱਗਾਂਗੇ।
ਫੇਰ ਲੱਗਾਂਗੇ। ਕਹਿੰਦਾ ਆਹ ਕੰਮ ਆ।
ਤਾਂ ਫਿਰ ਥੱਲੇ ਵਾਲਾ ਚੱਲਦੇ ਨਾ।
ਉਹੀ ਚੀਜ਼ ਨਾ। ਉਹਦੇ ਨਾਲ ਹੀ ਉਹ ਹੁਣ 10,000 ਰੁਪਇਆ ਪਤਾ ਨਹੀਂ ਕਿੰਨਾ ਕੁ। ਤੁਸੀਂ ਯਾਰ ਲੱਖਾਂ ਤੋਂ ਕਰੋੜਾਂ ਦੇ ਵਗ ਗਏ। ਹਨਾ, ਜਮਾ ਇੱਕ ਟਿਕਟ ਲੈ ਕੇ ਆਏ ਹੋਏ ਬੰਦੇ। ਸੋ ਸਿੱਖੋ ਯਾਰ, ਇਹਨਾਂ ਤੋਂ ਸਿੱਖਣ ਦੀ ਲੋੜ ਹੈ। ਮੈਂ ਪੰਜਾਬ ਦੇ ਜਿੰਨੇ ਮੇਰੇ ਮਜ਼ਦੂਰ ਭਰਾ, ਉਹਨਾਂ ਨੂੰ ਅਪੀਲ ਕਰਦਾ ਖਾਸ ਕਰਕੇ ਕਿ ਨਸ਼ੇ ਪੱਤੇ ਨੂੰ ਛੱਡ ਕੇ ਆਪਾਂ ਜੇ ਇਹਨਾਂ ਤੋਂ ਸਿੱਖਿਆ ਲੈ ਕੇ, ਬਹੁਤ ਵੱਡੀ ਸੇਧ ਮਿਲਦੀ ਹੈ ਕਿ ਬੰਦਾ ਕਿਵੇਂ 18 ਸਾਲਾਂ ਦੇ ਵਿੱਚ, ਕੁਦਰਤੀ ਅੱਜ ਮੇਰੇ ਕੋਲ ਘਰੇ ਆ ਗਿਆ। ਮੈਂ ਕਿਹਾ ਇਹ ਪੰਜਾਬੀ ਆ। ਫਿਰ ਉਹਨੂੰ ਪੁੱਛਿਆ, ਮੈਂ ਕਿੱਥੋਂ ਦਾ? ਕਹਿੰਦਾ ਮੈਂ ਬਿਹਾਰ ਦਾ। ਮੈਂ ਫਿਰ ਖੜ ਜਾ, ਤੇਰੇ ਰਾਹੀਂ ਇੱਕ ਸਾਡੇ ਲੋਕਾਂ ਨੂੰ ਸਿੱਖਿਆ ਦੇਣੀ ਹੈ। ਸੋ ਸਿੱਖੋ ਯਾਰ, ਇਹ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ।
ਕੋਈ ਛੋਟਾ ਵੱਡਾ
ਕੰਮ ਕਰਨੀ ਹੈ ਜਿਹੜਾ ਮਰਜ਼ੀ, ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ ਵੀ ਅਸੀਂ ਰੇਹੜੀ ਤੋਂ ਲੈ ਕੇ ਜਿਹੜਾ ਵੀ ਕਰੀਏ। ਹਰ ਬੰਦਾ ਬਾਹਰ ਵੀ ਤਾਂ ਕਰਦੇ ਹੀ ਨੇ।
ਕਰਦੇ ਹੀ ਹੈ, ਬਿਲਕੁਲ।
ਬਾਹਰ ਜਿਹੜਾ ਮਰਜ਼ੀ ਕੰਮ ਸਾਡੇ ਬੰਦਿਆਂ ਨੂੰ ਮਿਲਦਾ ਹੈ, ਜਿਹੜੇ ਇੱਥੇ ਸਰਦਾਰੀਆਂ ਛੱਡ ਕੇ ਜਾਂਦੇ ਨੇ। ਸੋ ਇੱਕ ਤਾਂ ਇਹੀ ਮੈਂ ਕਹਿਣਾ ਚਾਹੁੰਦਾ ਕਿ ਬਾਹਰ ਨਾ ਭੱਜੋ, ਕਿ ਪੰਜਾਬ 'ਚ ਬੜਾ ਕੁਝ ਪਿਆ। ਤੇ ਦੂਜੀ ਗੱਲ, ਜਿਹੜੇ ਸਾਡੇ ਮਜ਼ਦੂਰ ਭਰਾ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਕੰਮ ਕਰਨ ਦੇ ਢੰਗ ਤਰੀਕੇ ਬਦਲੋ ਜੇ ਚਾਹੁੰਦੇ ਆ। ਤਾਂ ਜਿਹੜਾ ਬੰਦਾ 18 ਸਾਲ ਦੇ ਦਿਹਾੜੀ ਤੋਂ ਲੈ ਕੇ ਠੇਕੇਦਾਰ ਬਣ ਗਿਆ ਤੇ ਕਰੋੜਪਤੀ ਬਣ ਗਿਆ, ਤੇ ਤੁਸੀਂ ਦੇਖ ਲਓ ਕੀ ਕਰੋਗੇ। ਭਾਈ ਨਾ, ਇਹ ਸਾਡੇ ਲਈ ਬਹੁਤ ਵੱਡੀ ਉਦਾਹਰਨ। ਹੁਣ ਲੈ ਲਿਓ ਅਕਲ, ਸਿੱਖ ਲਿਓ, ਥੱਲੇ ਚੰਗਾ ਚੰਗਾ ਲਿਖ ਕੇ ਨਾ ਸਾਰ ਦਿਓ। ਇਹ ਬਹੁਤ ਵੱਡੀ ਸਿੱਖਿਆ ਸਾਡੇ ਲਈ। ਠੀਕ ਹੈ ਜੀ।